ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਰਾਜਪੁਰਾ ਸਦਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਿਲ ਹੋਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਚਓ ਸਰਦਾਰ ਗੁਰਸੇਵਕ ਸਿੰਘ ਸਿੱਧੂ ਨੇ ਦੱਸਿਆ ਕਿ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲਗਾਤਾਰ ਨਸ਼ੇ ਦੇ ਵਿਰੁੱਧ ਮੁਹਿੰਮ ਜਾਰੀ ਹੈ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਅੱਗੇ ਦੱਸਿਆ ਕਿ ਪਿਛਲੇ ਦਿਨਾਂ ਨੇੜੇ AGM resort sub inspector Amarjit Singh ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਥੇ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ। ਰਾਜਪੁਰਾ ਸਾਈਡ ਤੋਂ ਆ ਰਹੇ ਕਿਸੇ ਵਹੀਕਲ ਵਿੱਚੋਂ ਇੱਕ ਨੌਜਵਾਨ ਉਤਰਿਆ, ਜਿਸ ਦੇ ਹੱਥ ਵਿੱਚ ਇੱਕ ਕਾਲਾ ਬੈਗ ਸੀ। ਉਸ ਨੂੰ ਸ਼ੱਕ ਦੇ ਬੁਨਿਆਦ ਤੇ ਤਲਾਸ਼ੀ ਕੀਤੀ ਗਈ। ਉਸ ਪਾਸੋਂ 11,600 ਨਸ਼ੀਲੀ ਗੋਲੀਆਂ ਟਰਮਾਡੋਲ ਬਰਾਮਦ ਹੋਈਆਂ। ਇਸ ਦੌਰਾਨ ਉਸ ਨੂੰ ਆਪਣਾ ਨਾਮ ਸੰਦੀਪ ਸਿੰਘ ਪੁੱਤਰ ਪ੍ਰੀਤਪਾਲ ਸਿੰਘ ਵਾਸੀ ਥਾਣਾ ਜੁਲਕਾ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਦੱਸਿਆ।
ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਜੀ, ਸਾਡੇ ਮਾਨਯੋਗ ਡੀਆਈਜੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਪਟਿਆਲਾ ਰੇਂਜ ਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਸਦਰ ਰਾਜਪੁਰਾ ਦੀ ਪੁਲਿਸ ਟੀਮ ਨੇ ਕੱਲ ਮਿਤੀ 4/11/25 ਨੂੰ ਜਦੋਂ ਅਸੀਂ ਸਾਡੇ ਏਐਸਆਈ ਅਮਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਏਜੀਐਮ ਰਿਜ਼ੋਰਟ ਤੇ ਬਸੰਤਪੁਰੇ ਦੇ ਕੋਲ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਚੱਲ ਰਹੀ ਸੀ, ਤਾਂ ਇਸੇ ਦੌਰਾਨ ਜਦੋਂ ਨਾਕਾਬੰਦੀ ਦੌਰਾਨ ਕਾਫੀ ਉੱਥੇ ਰਸ਼ ਹੋ ਜਾਂਦਾ, ਤਾਂ ਇੱਕ ਉਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਕਿਸੇ ਵਹੀਕਲ 'ਚੋਂ ਉਤਰ ਕੇ ਉਹ ਵਾਪਸ ਜਾ ਰਿਹਾ ਸੀ, ਜਿਹਦੇ ਹੱਥ 'ਚ ਇੱਕ ਕਾਲੇ ਰੰਗ ਦਾ ਬੈਗ ਸੀ। ਤੇ ਸਾਡੀ ਨਾਕਾ ਪਾਰਟੀ ਨੇ ਸ਼ੱਕ ਦੀ ਬਿਨਾਅ ਤੇ ਉਹਨੂੰ ਬੁਲਾਇਆ ਤੇ ਬੁਲਾ ਕੇ ਜਦੋਂ ਉਹਨੇ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਅਸੀਂ ਉਹਦਾ ਬੈਗ ਚੈੱਕ ਕੀਤਾ ਐਜ਼ ਪਰ ਜੋ ਐਨਡੀਪੀਐਸ ਦਾ ਪ੍ਰੋਸੀਜਰ ਆ, ਤਾਂ ਸਾਨੂੰ ਉਹਦੇ ਵਿੱਚੋਂ ਜਿਹੜੀ ਟ੍ਰੈਮਾਡੋਲ ਦੇ ਜਿਹੜੇ ਨਸ਼ੀਲੇ ਪੱਤੇ ਆ ਉਹ ਬਰਾਮਦ ਹੋਏ। ਤਾਂ ਜਿਹਦੀ ਅਸੀਂ ਕਾਊਂਟਿੰਗ ਦੇ ਵਿੱਚ ਟੋਟਲ 11,600 ਜਿਹੜੀ ਕਮਰਸ਼ੀਅਲ ਕੁਆਂਟੀਟੀ, ਕਾਫੀ ਜਿਹੜੀ ਬਿਗ ਕੁਆਂਟੀਟੀ ਆ, 11,600 ਅਸੀਂ ਗੋਲੀਆਂ, ਯਾਨੀ ਕਿ 1160 ਅਸੀਂ ਪੱਤੇ ਬਰਾਮਦ ਕੀਤੇ ਆ। ਤੇ ਇਹ ਜਿਹੜਾ ਦੋਸ਼ੀ ਆ, ਇਹਦੀ ਜਿਹੜੀ ਪਹਿਚਾਣ ਆ ਸੰਦੀਪ ਸਿੰਘ ਸਨ of Pritpal Singh, ਵਾਸੀ ਪਿੰਡ ਆਕਰਪੁਰ ਮੁਰਾਦ ਮਾਜਰਾ, ਨੀਅਰ ਮਸਿੰਗਨ, ਥਾਣਾ ਜੁਲਕਾ, ਮਤਲਬ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ। ਤੇ ਇਹਨੂੰ ਕਾਬੂ ਕਰਕੇ ਅਸੀਂ ਜਿਹੜਾ ਇਹਦੇ ਤੇ ਮੁਕੱਦਮਾ ਨੰਬਰ ਅਸੀਂ 124 ਅੰਡਰ ਸੈਕਸ਼ਨ 22 61 85 ਜਿਹੜਾ ਸਦਰ ਰਾਏਪੁਰ ਵਿੱਚ ਦਰਜ ਕੀਤਾ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਆਇਆ?
ਇਹ ਸਾਡੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਹੁਣ ਤੱਕ ਅਸੀਂ ਪੁੱਛਤਾਛ ਕੀਤੀ ਆ, ਉਹਦੇ ਵਿੱਚ ਇਹ ਰਾਜਸਥਾਨ ਤੋਂ ਲੈ ਕੇ ਆਇਆ ਤੇ ਕਿੱਥੋਂ ਲੈ ਕੇ ਆਇਆ ਉਹ ਅਸੀਂ ਹੁਣ ਇਹਦਾ ਰਿਮਾਂਡ ਹਾਸਲ ਕਰਕੇ ਜਿਹੜਾ ਡੀਪਲੀ ਇਨਵੈਸਟੀਗੇਟ ਕਰਾਂਗੇ।
ਤੇ ਜਾਣਾ ਕਿੱਥੇ ਸੀ ਸਰ?
ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ ਤੇ ਕਿਸ ਬੰਦੇ ਤੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਇਹ ਜਿਹੜੀ ਸਪਲਾਈ ਕਰਨਾ ਸੀ, ਜਿਹੜੀ ਕੁਆਂਟੀਟੀ ਆ, ਉਹਦੇ ਬਾਰੇ ਅਸੀਂ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਹੀ ਹੈ?
ਫਿਲਹਾਲ ਅਸੀਂ ਇਨਵੈਸਟੀਗੇਸ਼ਨ 'ਚ ਜਿਹੜਾ ਇਹਦਾ ਚੈੱਕ ਕਰਾਂਗੇ, ਰਿਮਾਂਡ ਤੋਂ ਬਾਅਦ ਇਹਦੇ ਕੰਸਰਨ ਥਾਣੇ ਨਾਲ ਵੀ ਤਾਲਮੇਲ ਕੀਤਾ ਜਾਊਗਾ ਕਿ ਇਹਦੇ ਤੇ ਕੋਈ ਉੱਥੇ ਪਰਚਾ ਤਾਂ ਨਹੀਂ ਦਰਜ ਹੈਗਾ, ਤੇ ਬਾਕੀ ਇਹ ਕਿੱਥੇ ਡਿਲੀਵਰ ਕਰਦਾ, ਇਹਦੇ ਨਾਲ ਹੋਰ ਕੌਣ ਕੌਣ ਹੈ ਇਹਦੇ ਗੈਂਗ ਦੇ ਵਿੱਚ, ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਕੇ ਜਿਹੜੇ ਤੱਥ ਉਹ ਸਾਹਮਣੇ ਲੈ ਕੇ ਆਵਾਂਗੇ।
ਸਰ, ਕੋਈ ਹੋਰ ਨਸ਼ੀਲੀ ਵਸਤੂ ਵੀ ਇਹਦੇ ਕੋਲ ਬਰਾਮਦ ਹੋਈ ਹੈ ਜੀ ਇਹਦੇ ਨਾਲ?
ਫਿਲਹਾਲ ਇਹਦੇ ਕੋਲੋਂ ਸਾਨੂੰ ਟ੍ਰੈਮਾਡੋਲ ਦੀਆਂ ਜਿਹੜੇ 11,600 ਗੋਲੀਆਂ ਬਰਾਮਦ ਹੋਈਆਂ।
ਇਹਨਾਂ ਤੋਂ ਇਲਾਵਾ ਕੋਈ ਹੋਰ ਚੀਜ਼?
ਨਹੀਂ ਜੀ, ਇਹ ਤੋਂ ਇਲਾਵਾ ਕੁਛ।
ਕੋਈ ਸਰ ਨਕਦੀ ਬਰਾਮਦ ਹੋਈ ਹੋਵੇ, ਕਿੱਥੋਂ ਲੈ ਕੇ ਆਇਆ ਹੋਵੇ, ਦੇਣ ਜਾਣਾ ਹੋਵੇ ਕੋਈ ਇਸ ਤਰ੍ਹਾਂ ਦਾ?
ਨਹੀਂ, ਇਹਦੇ ਕੋਲੋਂ ਕੁਝ ਨਕਦੀ ਬਰਾਮਦ ਨਹੀਂ ਹੋਈ। ਬਸ ਹਜੇ ਤੱਕ ਸਾਨੂੰ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਕਲੀਅਰ ਹੋਇਆ ਕਿ ਰਾਜਸਥਾਨ ਤੋਂ ਲੈ ਕੇ ਆਇਆ ਤੇ ਰਾਜਸਥਾਨ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਇਆ, ਉਹ ਅਸੀਂ ਇਹਦੇ ਨਾਲ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਕਰਾਂਗੇ, ਉਦੋਂ ਬਾਅਦ ਸਾਨੂੰ ਪਤਾ ਲੱਗੂ।
ਸਰ, ਕਿਸ ਕਿਸ ਧਾਰਾ ਦੇ ਅਗੇਂਸਟ ਜੋ ਹੈ ਮੁਕੱਦਮਾ ਦਰਜ?
ਇਹਦੇ ਵਿੱਚ ਅਸੀਂ ਫਿਲਹਾਲ ਅੰਡਰ ਸੈਕਸ਼ਨ ਜਿਹੜਾ ਐਨਡੀਪੀਐਸ ਦਾ 22/85 'ਚ ਪਰਚਾ ਦਿੱਤਾ, ਇਹਦੇ ਵਿੱਚ ਬੈਕਵਰਡ ਫਾਰਵਰਡ ਲਿੰਕ ਐਸਟੈਬਲਿਸ਼ ਕਰਕੇ ਉਹ ਅਸੀਂ ਜੋ ਵੀ ਵਾਧਾ ਜੁਰਮ ਹੋਊਗਾ ਉਹ ਕੀਤਾ ਜਾਊ।
ਸਰ, ਕੋਈ ਮਾੜਾ ਮੋਟਾ ਦੱਸਿਆ ਜੀ ਇਹਨੇ ਵੀ ਇਹ ਕਿਸ ਚੀਜ਼ ਦੇ ਵਿੱਚ ਰਾਜਸਥਾਨ ਦੱਸ ਰਿਹਾ ਕਿ ਕਿਸ ਤਰ੍ਹਾਂ ਆਇਆ ਸੀ ਰਾਜਸਥਾਨ ਤੋਂ ਤੇ ਅੱਗੇ ਫਿਰ ਇਹਨੇ ਕਿਹੜੇ ਕਿਹੜੇ ਵਾਹੀਕਲ ਬਦਲੇ ਜੀ?
ਬਾਈ ਬੱਸ। ਇਹ ਬਾਈ ਬੱਸ ਹੀ ਆਉਂਦੇ ਨੇ ਉੱਥੋਂ। ਜਿਹੜੇ ਸਾਡੇ ਪਹਿਲਾਂ ਵੀ ਜਿਹੜੇ ਅਸੀਂ ਜੋ ਵੀ ਇੱਥੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਆ, ਇਹ ਦੂਰ ਦਾ ਵਹੀਕਲ, ਆਪਣਾ ਵਹੀਕਲ ਯੂਜ਼ ਨਹੀਂ ਕਰਦੇ।
ਸਰ, ਜਿਵੇਂ ਦੱਸਿਆ ਵੀ ਪਤਾ ਲੱਗ ਰਿਹਾ ਇਹਦੇ ਵੀ ਰਾਜਸਥਾਨ ਤੋਂ ਆਇਆ, ਰਾਹ ਦੇ ਵਿੱਚ ਕਿਤੇ ਕੋਈ ਪੁਲਿਸ ਨੇ ਨਾਕਾਬੰਦੀ ਨਹੀਂ ਸੀ ਕੀਤੀ ਹੋਈ ਫਿਰ ਐਡੇ ਵੱਡੇ ਹੈਵੀ ਟਰੱਕ ਲੈ ਕੇ ਆ ਰਹੇ ਸੀ?
ਜੀ। ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਜੋ ਸਾਡੀ ਪਟਿਆਲਾ ਪੁਲਿਸ ਜਿਹੜੀ ਹਰ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਤਾਇਨਾਤ ਰਹਿੰਦੀ ਆ, ਤਾਂ ਅਸੀਂ ਜਦੋਂ ਵੀ ਪੰਜਾਬ 'ਚ ਕੋਈ ਐਂਟਰੀ ਹੁੰਦੀ ਹੈ ਕੋਈ ਇਦਾਂ ਦੀ ਸਮੱਗਰੀ ਦੀ, ਤਾਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਐਨਡੀਐਸ 'ਚ ਅਸੀਂ ਐਨਡੀਪੀਐਸ ਦੇ ਵਿੱਚ ਉਹਨੂੰ ਪਰਚਾ ਦਰਜ ਕਰਦੇ।
ਠੀਕ ਹੈ।
ਆਮ ਲੋਕਾਂ ਨੂੰ ਸਰ ਨਸ਼ਾ ਪ੍ਰਤੀ ਕੀ ਕਹਿਣਾ ਚਾਹ ਰਹੇ ਹੋ?
ਮੈਂ ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਲੱਗੀ ਹੋਈ ਹੈ। ਅਸੀਂ ਲੋਕਲ ਪਬਲਿਕ ਦਾ ਵੀ ਸਹਿਯੋਗ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ, ਤੇ ਵੈਸੇ ਆਪਣਾ ਰਾਜਪੁਰਾ ਦੀ ਜਿਹੜੀ ਪਬਲਿਕ ਆ ਕਾਫੀ ਕੋਆਪਰੇਟ, ਸਾਨੂੰ ਜਦੋਂ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਆਉਂਦੀ ਤਾਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਉਹਨੂੰ ਪਰਚਾ ਦੇ ਕੇ ਅਸੀਂ ਜਿਹੜੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਦੇ।
ਜਿਹਦੇ ਕੋਲ ਲੈ ਕੇ ਉਹਨੂੰ ਨਾਮਜ਼ਦ ਕਰਤਾ ਕਿ ਕਰਨਾ?
ਨਹੀਂ ਜੀ, ਹਜੇ ਸਾਡੇ ਕੋਲ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਾਮ ਸਾਹਮਣੇ ਨਹੀਂ ਆਇਆ। ਰਿਮਾਂਡ ਤੇ ਜੋ ਨਾਮ ਸਾਹਮਣੇ ਆਉਣਗੇ ਅਸੀਂ ਉਹਨੂੰ ਨੋਮੀਨੇਟ ਕਰਾਂਗੇ।
ਠੀਕ।